ਤੇ ਕੰਪਨੀ ਨੇ ਨਾ ਇੱਕ ਆਹ ਪੁਰਜਾ ਲਾਤਾ ਉੱਤੇ। ਕਾਰਾਂ ਦੇ ਗੱਡੀਆਂ ਤਾਂ ਪਹਿਲਾਂ ਆਉਂਦਾ ਸੀਗਾ, ਟਰੈਕਟਰਾਂ ਦੇ ਹੁਣ ਆਉਣ ਲੱਗਾ। ਇਹ ਜ਼ਿਆਦਾਤਰ ਨਾ ਭੰਬਲ ਭੂਸੇ ਚ ਪਾਉਣ ਵਾਲੇ ਬੰਦਿਆਂ ਨੂੰ ਆਪਾਂ ਕਹਿੰਦੇ ਆ, ਜਿਹੜੇ ਸਹੀ ਕੰਮ ਕਰਦੇ ਆ ਉਹਨਾਂ ਦੇ ਆਪਾਂ ਫੈਨ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਟਰਬੋ ਤੇ। ਟਰਬੋ ਤੇ ਇੱਕ ਐਗਜ਼ੌਸਟ ਵਾਲ ਲੱਗਾ ਹੁੰਦਾ, ਉਹਦੇ ਬਾਰੇ ਬੜੀਆਂ ਅਫਵਾਹਾਂ, ਕੋਈ ਉਹਦਾ ਕੋਈ ਰੀਜਨ ਕੱਢੀ ਜਾਂਦਾ, ਕੋਈ ਕੋਈ ਰੀਜਨ ਕੱਢੀ ਜਾਂਦਾ। ਤੇ ਜੇ ਆਪਣੇ ਹਿਸਾਬ ਨਾਲ ਆਪਾਂ ਆਪਦੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਵੀ ਉਹਦਾ ਆਹ ਰੀਜਨ। ਪਹਿਲਾਂ ਆਪਾਂ ਇਹ ਟਰੈਕਟਰ ਆਇਆ ਚੱਕ ਕਲਿਆਣ ਪਿੰਡ ਆ ਤੇ ਨੰਬਰਦਾਰ ਦਾ, ਉਹਨੂੰ ਆਪਾਂ ਸਰਪ੍ਰਾਈਜ਼ ਹੀ ਦੇਣਾ। ਉਹ ਤਾਂ ਕਹਿੰਦਾ ਸੀਗਾ ਮਾੜੀ ਮੋਟੀ ਸੈਟਿੰਗ ਕਰ ਦੇ, ਤੇ ਇਹਦੇ ਆਪਾਂ ਟਰਬੋ ਲਾ ਕੇ ਚਲਾਵਾਂਗੇ ਵੀ। ਤੇ ਅੱਜ ਇੱਕ ਰਾਤ ਨੂੰ ਆਪਾਂ ਹੋਰ ਸੱਪ ਕੱਢਣਾ ਜਸ਼ਨ। ਤੇ ਇੱਕ ਨਾ ਜਿੰਨੇ ਆਪਣੇ ਮਿੱਤਰ ਪਿਆਰੇ ਵੇਖਣ ਵਾਲੇ ਆ, ਉਹ ਇਹ ਵੀਡੀਓ 'ਚ ਵੱਧ ਤੋਂ ਵੱਧ ਕਮੈਂਟ ਕਰਨ। ਆਪਾਂ ਤੂੜੀ ਵਾਲੀ ਮਸ਼ੀਨ ਤੇ ਨਾ ਦੁਬਾਰਾ ਵੀਡੀਓ ਕਰਨ ਜਾ ਰਹੇ ਆ। ਜਿਹੜੀ ਜਿਹੜੀ ਕਿਸੇ ਨੂੰ ਦਿੱਕਤ ਆਉਂਦੀ ਆ, ਜਿਹੜੀਆਂ ਜਿਹੜੀਆਂ ਸੈਟਿੰਗਾਂ ਕਰ ਸਕਦੇ ਆ, ਜਿੰਨਾ ਕੁ ਮੇਰਾ ਐਕਸਪੀਰੀਅੰਸ ਆ ਮੈਂ ਸ਼ੇਅਰ ਕਰੂੰਗਾ। ਸਾਰੇ ਬਹੁਤ ਸੋਹਣਾ ਕੰਮ ਕਰਦੇ ਆ, ਕਿਸੇ ਨਾਲ ਗੁੱਸਾ ਰੋਸਾ ਨਹੀਂ। ਤੇ ਜਿਹੜੇ ਜਿਵੇਂ ਮੈਂ ਕਿਵੇਂ ਦੱਸਾਂ, ਵੀਰ ਆ ਆਪਾਂ ਨੂੰ ਮੈਸੇਜ ਕਰਦੇ ਆ ਕੋਈ ਵੀ ਮੈਨੂੰ ਆਹ ਚੀਜ਼ ਦਾ ਨਹੀਂ ਪਤਾ ਲੱਗਾ, ਉਹਦਾ ਨਹੀਂ ਪਤਾ ਲੱਗਾ। ਹੁਣ ਥੋੜ੍ਹਾ ਜਿਹਾ ਨਾ ਉਹ ਆਪਾਂ ਨੂੰ ਪਤਾ ਲੱਗ ਜੂ, ਆਈਡੀਆ ਲੱਗ ਜੂਗਾ। ਇਹ ਮੈਂ ਤੁਹਾਨੂੰ ਆਈਂ ਨਹੀਂ ਕਹਿੰਦਾ ਵੀ ਮੈਨੂੰ ਕਮੈਂਟ ਕਰਕੇ ਆਪਾਂ ਆਪਦੀ ਟੀ ਆਰ ਪੀ ਵਧਾਉਣੀ ਆ ਜਾਂ ਆਪਾਂ ਮੈਨੂੰ ਪੈਸੇ ਆਉਣ ਲੱਗਣ, ਕੁਛ ਨਹੀਂ। ਬਹੁਤ ਕੁਛ ਦਿੱਤਾ ਰੱਬ ਨੇ। ਆਹ ਸੋਨੇ ਵਰਗਾ ਬੰਦਾ ਮਿਲਿਆ ਆਪਾਂ ਨੂੰ ਚੱਕ ਕਲਿਆਣ ਵਾਲਾ, ਵੀਡੀਓ ਕਰਕੇ ਵੀਡੀਓ ਕਰਕੇ ਇਹੋ ਜਿਹੇ ਬੰਦਿਆਂ ਨਾਲ ਮਿੱਤਰਤਾ ਪਈ ਆ ਬਹੁਤ। ਬਸ ਮੈਨੂੰ ਪੈਸਿਆਂ ਨਾਲੋਂ ਜ਼ਿਆਦਾ ਨਜ਼ਾਰਾ ਆਉਣ ਲੱਗ ਗਿਆ ਇਸ ਕੰਮ 'ਚ ਵੀ ਬਹੁਤ ਵਧੀਆ ਬੰਦਿਆਂ ਨੂੰ ਮਿਲਣ ਨੂੰ ਮੌਕਾ ਮਿਲ ਜਾਂਦਾ। ਹੁਣ ਡਾਕਟਰ ਮਿਲ ਕੇ ਗਏ ਆ ਸ਼ੇਰਗਿੱਲ ਮਰਖਾਈ ਵਾਲੇ, ਪਰਸੋਂ ਆਪਣੇ ਖੇਤ ਆਏ ਸੀਗੇ। ਤੇ ਬਸ ਇਹ ਕੁਛ ਹੀ ਖੱਟਿਆ ਜਸ਼ਨ। ਆਪਾਂ ਨਾ ਉਹ ਵੀਡੀਓ ਉਹਦੇ ਤੇ ਕਰੀਏ ਤੇ ਇਹ ਟਰੈਕਟਰ ਤੇ ਆਪਾਂ ਅੱਜ ਸ਼ਾਮ ਨੂੰ ਕਰਾਂਗੇ ਫਿੱਟ ਤੇ ਇਹਨੂੰ ਚਲਾ ਕੇ ਵਿਖਾਵਾਂਗੇ। ਇੱਕ ਨਾ ਜਿਹੜੇ ਬੰਦੇ ਐਲਟੀ ਵਾਲੇ ਆ, ਇਹ ਮੈਨੂੰ ਜਸ਼ਨ ਨੇ ਹੁਣੇ ਦੱਸਿਆ ਸੀ, ਆਪਾਂ ਐਲਟੀ ਐਲਟੀ ਹਰ ਇੱਕ ਥਾਂ ਤੇ ਕਹਿੰਦੇ, ਐਲਟੀ ਮਾਡਲ ਨੂੰ ਮੈਂ ਤਾਂ ਪਸੰਦ ਕਰਦਾ। ਆਹ ਟਰੈਕਟਰ ਦੋ ਹਜ਼ਾਰ ਦੋ ਮਾਡਲ ਆ। ਇਹ ਬੰਦਾ ਬਾਈ ਨੇ ਟਰੈਕਟਰ ਤੋਂ ਬਹੁਤ ਕੰਮ ਲਿਆ, ਥੋੜਾ ਕੰਮ ਨਹੀਂ ਲਿਆ। ਉਹ ਕਹਿੰਦਾ ਮੈਂ ਪਤਾ ਨਹੀਂ। ਇਹਦੇ ਤੁਸੀਂ ਮਗਰਾੜ ਦੇਖੋ, ਕੋਈ ਪੇਂਟ ਨਹੀਂ ਹੋਇਆਗਾ, ਜੈਨੂਅਨ ਪੇਂਟ ਆ, ਕਿਤੇ ਜੰਗਾਲ ਨਹੀਂ ਪਿਆਗਾ। ਇਹ ਇਹ ਨਿਸ਼ਾਨੀ ਸੀ ਜਿਹੜੇ ਬੰਦਿਆਂ ਨੂੰ ਐਲਟੀ ਬਾਰੇ ਪਤਾ ਨਾ, ਐਲਟੀ ਦੇ ਮਗਰਾੜ ਆਏ ਆਉਂਦੇ ਸੀ, ਉਹਦੇ ਪੈਰ ਵੀ ਨਹੀਂ ਹੁੰਦੇਗੇ, ਮਗਰਾੜਾਂ ਦੇ ਪੈਰ ਨਹੀਂ ਹੁੰਦੇਗੇ, ਛਤਰੀ ਨਾਲ ਹੀ ਵੱਜਦਾ ਹੁੰਦਾ। ਜੇ ਓਰੀਜਨਲ ਛਤਰੀ ਹੁੰਦੀ ਤੇ ਇਹਦੀ ਗ੍ਰਿਪ ਇਦੋਂ ਵੀ ਜ਼ਿਆਦਾ ਬਣ ਜਾਣੀ ਆ। ਇੱਕ ਇਹਦੀ ਇਹ ਆਹ ਸੀਗੀ, ਇਹ ਆਪਣੇ ਲੋਕਾਂ ਨੇ ਪਸੰਦ ਨਹੀਂ ਕੀਤੇ। ਇਹਦੇ ਹੈੱਡ ਨਟ ਅੰਦਰ ਨੂੰ ਕੱਸੀਦਾ, ਆਮ ਦੇ ਬਾਹਰ ਨੂੰ ਹੁੰਦੇ ਨਾ। ਆਹ ਜਿਵੇਂ ਆ ਆ ਵੀ ਇਹਦੇ ਪਲੇਟ ਲੱਗੀ ਹੈ। ਓਰੀਜਨਲ ਦੀ ਨਿਸ਼ਾਨੀ ਇਹ ਹੁੰਦੀ ਆ। ਇਹ ਛੇ ਤੋਂ ਬਾਅਦ ਚ ਵੱਡੀ ਮਸ਼ੀਨ ਤੇ ਕੰਪਲੇਨ ਆਉਂਦੀ ਸੀ, ਇਹ ਖੁੱਲਦੇ ਰਹਿੰਦੇ ਸੀ। ਹੁਣ ਬਾਹਰ ਨੂੰ ਆ ਸਟੱਡ, ਇਹ ਅੰਦਰ ਨੂੰ ਆਉਂਦੀ, ਐਲਟੀ ਦੇ ਬਾਹਰ ਪਲੇਟ ਆਉਂਦੀ ਹੁੰਦੀ ਸੀ। ਤੇ ਇੱਕ ਆਪਾਂ ਉਹ 'ਚ ਗੱਲ ਕੀਤੀ ਸੀ ਵੀ ਐਲਟੀ ਮਾਡਲ ਟਰੈਕਟਰ ਦੀ ਆਪਾਂ ਨਾ ਹੁੱਕ ਆਪਣੇ ਟਰੈਕਟਰ ਤੇ ਜਿਸ ਵੇਖੀ ਆ ਤੂੰ, ਆਪਾਂ ਨਵੇਂ ਮਾਡਲ ਵਾਲੀ ਲਾਤੀ।
ਹਾਂਜੀ।
ਕੰਪਨੀ ਫਿਰ ਜਦੋਂ ਸੋਚਦੀ ਆ ਨਾ, ਇਹ ਮੇਰੇ ਹਿਸਾਬ ਨਾਲ ਬਾਹਰ ਦੇ ਸਿੰਬਲ ਆਪਾਂ ਕਿੱਥੇ ਰੱਖਤੀ ਤਾਰ, ਇਹ ਬਾਹਰ ਦਾ ਸਿੰਬਲ ਆ ਟਰੈਕਟਰ।
ਹਾਂਜੀ।
ਜਿਵੇਂ ਉਹ ਉਹ ਟ੍ਰੇਲਰ ਵਗੈਰਾ ਪਾਉਂਦੇ ਆ ਜਿਵੇਂ, ਉਹਨਾਂ ਦਾ ਵਜਨ ਸਾਰਾ ਕੁਝ ਬੈਲੈਂਸ ਕੀਤਾ ਹੁੰਦਾ।
ਹਾਂਜੀ।
ਆਹ ਦੇਖ, ਮੈਂ ਆਂਹਦਾ ਹੁੰਦਾ ਨਾ, ਜਿੰਨੀ ਹੁੱਕ ਪਿੱਛੇ ਜਾ ਵੜਨ ਐਲਟੀ ਵੱਧ ਉੱਠਦਾ ਜਿਹਦੇ ਓਰੀਜਨਲ ਹੁੱਕ ਲੱਗੀ। ਵੇਖ, ਦੋ ਉਂਗਲਾਂ ਦਾ ਫਰਕ ਹੈ ਨਾ।
ਹਾਂਜੀ।
ਇਹ ਜਿਹੜੀ ਹੁੱਕ ਆਉਂਦੀ ਸੀਗੀ, ਇਹਦੇ ਨਾਲ ਵੱਧ ਉੱਠਦਾ ਸੀਗਾ। ਜਿਵੇਂ ਜਿਵੇਂ ਕੰਪਨੀ ਆਪਣੇ ਪੰਜਾਬੀ ਲੋਕਾਂ ਦੇ ਵੱਸ ਇੰਡੀਆ ਦੇ ਵੱਸ ਪੈ ਜਾਂਦਾ। ਇੱਧਰ ਹੀ ਕੱਢ ਜਸ਼ਮੀ, ਇਹਦੇ ਹੁੱਕ ਹੋਣ ਵਾਲੇ ਮਾਡਲ ਦੀ ਲੱਗੀ ਹੋਈ, ਖਿੱਚ ਲਤਾ। ਆਹ ਦੇਖ ਕਿੰਨਾ ਫਰਕ ਹੈ, ਇੰਨੇ ਨਾਲ ਫਰਕ ਪੈ ਗਿਆ, ਇਹ ਘੱਟ ਉੱਠੂਗਾ। ਇਹ ਐਕਸਲਾਂ ਦੇ ਨੇੜੇ ਜਾ ਵੜੀ ਟਰਾਲੀ ਦੀ, ਵਜਨ ਜਿਹੜਾ ਉਹ ਪਿੱਛੇ ਰਹਿੰਦਾ।
ਹਾਂਜੀ।
ਚੱਲ ਆਪਾਂ ਟੌਪਿਕ ਤੋਂ ਨਾ ਭਟਕ ਗਏ। ਮੈਨੂੰ ਐ ਹੁੰਦਾ ਵੀ ਜਿਹੜਾ ਵੀਡੀਓ ਵੇਖਣ ਆਇਆ, ਜਿਹੜੇ ਉਹਦੇ ਦਸ ਮਿੰਟ ਆ, ਉਹ ਕਿਸੇ ਲੇਖੇ ਲੱਗਣ ਹਨਾ, ਕੋਈ ਚੀਜ਼ ਸਿੱਖੇ। ਆ ਚੱਲ ਗਏ ਮੱਖਣੀ, ਠੀਕ ਆ।
ਹੂੰ।
ਇਹ ਨਾ ਉਰੇ ਆ ਮੇਰੇ ਨੇੜੇ ਆ ਮਾੜਾ ਜਿਹਾ। ਆ ਆਪਣੀ ਹੈਗੀ ਟਰਬੋ, ਐਂ ਲੱਗਣੀ ਹਨਾ। ਇਹ ਟਰੈਕਟਰ ਨੇ ਧੂੰਆਂ ਇਹਦੇ ਵਿੱਚ ਦੀ ਇੱਥੋਂ ਦੀ ਪਾਤਾ, ਇਹਦੇ ਵਿੱਚ ਦੀ ਪਾਤਾ ਨਾ, ਆ ਦੇਖ ਇੱਥੋਂ ਦੀ ਪਾਤਾ, ਇੱਥੋਂ ਦੀ ਹੋ ਕੇ ਉਹਨੇ ਬਾਹਰ ਨਿਕਲ ਜਾਣਾ। ਬਾਹਰ ਹੋ ਕੇ ਤੇ ਉਹ ਇਹਨੂੰ ਘੁਮਾ ਜਾਂਦਾ। ਆ ਦੇਖੀ, ਇਹਨੂੰ ਘੁਮਾ ਜਾਂਦਾ। ਆ ਦੇਖ, ਘੁਮਾ ਕੇ ਟਰੈਕਟਰ ਨੇ ਇੱਥੋਂ ਦੀ ਹਵਾ ਖਿੱਚ ਲਈ, ਇੱਥੋਂ ਦੀ ਇਹ ਟਰਬੋ ਨੇ ਧੱਕ ਕੇ ਵਿੱਚ ਪਾ ਦੇਣੀ ਆ, ਜਿੰਨੀ ਚਾਹੀਦੀ ਉਹ ਦੁੱਗਣੀ ਡਬਲ। ਤੇ ਕੰਪਨੀ ਨੇ ਨਾ ਇੱਕ ਆਹ ਪੁਰਜਾ ਲਾਤਾ ਉੱਤੇ। ਕਾਰਾਂ ਦੇ ਗੱਡੀਆਂ ਤਾਂ ਪਹਿਲਾਂ ਆਉਂਦਾ ਸੀਗਾ, ਟਰੈਕਟਰਾਂ ਦੇ ਹੁਣ ਆਉਣ ਲੱਗਾ। ਇਹ ਜ਼ਿਆਦਾਤਰ ਨਾ ਭੰਬਲ ਭੂਸੇ 'ਚ ਪਾਉਣ ਵਾਲੇ ਬੰਦਿਆਂ ਨੂੰ ਆਪਾਂ ਕਹਿੰਦੇ ਆ, ਜਿਹੜੇ ਸਹੀ ਕੰਮ ਕਰਦੇ ਆ ਉਹਨਾਂ ਦੇ ਆਪਾਂ ਫੈਨ ਆ। ਇਹ ਐਗਜ਼ੌਸਟ ਵਾਲ ਆ। ਇਹ ਜਦੋਂ ਟਰੈਕਟਰ ਦੀ ਆਪਾਂ ਆਰਪੀਐਮ ਵਧਾਤੀ, ਜਾਂ ਜਿਵੇਂ ਹੁਣ ਆਪਣੇ ਟਰੈਕਟਰ ਦੇ ਏਅਰ ਕੂਲਰ ਲੱਗਾ ਹੋਵੇ, ਏਅਰ ਕੂਲਰ ਲਾਉਣ ਵਾਸਤੇ ਮੇਰੇ ਹਿਸਾਬ ਨਾਲ ਤਿੰਨ ਤੋਂ ਚਾਰ ਹਾਰਸ ਪਾਵਰ ਚੜ੍ਹ ਜਾਂਦੇ ਮੂਹਰੇ। ਜਦੋਂ ਇਹ ਟਰੈਕਟਰ ਦੀ ਰੇਸ ਆਪਾਂ ਵਧਾਤੀ, ਜਿੰਨੀ ਤਾਂ ਇਹ ਆਮ ਨਾਰਮਲ ਚੱਕਰਾਂ ਤੇ ਧੱਕਦਾ ਉਨੀ ਤਾਂ ਧੱਕਦਾ ਹੀ ਆ। ਜਦੋਂ ਟਰੈਕਟਰ ਦੀ ਰੇਸ ਆਪਾਂ ਤਿੰਨ ਹਜ਼ਾਰ ਜਾਂ ਚਾਰ ਹਜ਼ਾਰ ਪੈਂਤੀ ਸੌ ਕਰਤੀ, ਉਦੋਂ ਫਿਰ ਉਹ ਉਦੋਂ ਗਾਂਹ ਉਨੀ ਵਰਤੀ ਨਹੀਂ ਜਾਂਦੀ, ਇਹ ਧੱਕਦਾ। ਇਹ ਫਿਰ ਜਾਂ ਤਾਂ ਕਿਤੋਂ ਏਅਰ ਕੂਲਰ 'ਚ ਮੋਰੀ ਕਰ ਦਿੰਦਾ ਜਾਂ ਪੈਪ ਲਾ ਦਿੰਦਾ, ਕਿਤੋਂ ਕਿਤੋਂ ਨਾ ਕਿਤੋਂ ਪਾੜ ਦੂਗਾ। ਇਹ ਕੰਪਨੀ ਨੇ ਨਾ ਇੱਥੇ ਜਦੋਂ ਇੱਥੇ ਪ੍ਰੈਸ਼ਰ ਬਣ ਜੂਗਾ, ਇੱਥੇ ਇਸ ਜਗ੍ਹਾ ਤੇ ਜ਼ਿਆਦਾ, ਇੱਥੇ ਆਹ ਪੈਪ ਲੱਗ ਜਾਣੀ ਹੈ।
ਆਹ ਪੈਪ ਇੱਥੇ ਲੱਗ ਜਾਣੀ ਆ। ਇਹ ਜਦੋਂ ਇੱਥੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਨਾ, ਇਹਨੇ ਆ ਬਾਈਪਾਸ ਕਰ ਦੇਣਾ ਉਹਨੂੰ, ਜਿਹੜਾ ਧੂੰਆਂ ਨਾ ਉਹਨੂੰ ਸਿੱਧਾ ਹੀ ਲੰਘਾ ਦੇਣਾ, ਟਰਬਾਈਨ ਨੂੰ ਘੁਮਾਏ ਬਿਨਾਂ ਟਰਬਾਈਨ ਤੋਂ ਪਾਸੇ ਦੀ ਕੱਢ ਦੇਣਾ। ਇਹਦਾ ਫਾਇਦਾ ਇਹ ਹੋ ਜਾਂਦਾ ਵੀ ਜਿੰਨੇ ਤੇ ਬੰਨਿਆ ਹੋਇਆ, ਇੱਥੇ ਪੱਚੀ ਪ੍ਰੈਸ਼ਰ ਤੇ ਬੰਨਿਆ ਹੋਇਆ, ਜਦੋਂ ਜਿਹੜਾ ਆਪਣੇ ਟਾਇਰਾਂ ਵਾਲਾ ਪੱਚੀ ਪਾਉਂਡ ਹੋ ਗਈ ਹਵਾ ਇੱਥੇ ਪ੍ਰੈਸ਼ਰ, ਉਦੋਂ ਇਹਨੇ ਖੁੱਲ ਜਾਣਾ, ਇਹਨੇ ਬਾਈਪਾਸ ਕੱਢ ਦੇਣੀ ਆ ਹਵਾ। ਇਹਦੇ ਨਾਲ ਹੌਸ ਪੈਪ ਏਅਰ ਕੂਲਰ 'ਚ ਖਰਾਬ ਹੋਣ ਤੋਂ ਬਚਿਆ ਰਹਿੰਦਾ। ਇਹ ਤੁਹਾਨੂੰ ਮੈਂ ਆਪਾਂ ਖੋਲ ਕੇ ਵਿਖਾਉਣਾ, ਤੁਹਾਨੂੰ ਮੈਂ ਕਰਕੇ ਵਿਖਾਉਣਾ। ਇਹ ਆਪਾਂ ਸੈਟਿੰਗ ਵੀ ਕਰ ਸਕਦੇ ਆ। ਕਈ ਵਾਰ ਆਪਾਂ ਕੰਪਨੀਆਂ 'ਚ ਕੰਮ ਇਹੋ ਜਿਹੇ ਆ, ਵਧੀਆ ਕੰਪਨੀਆਂ ਤੋਂ ਬਹੁਤ, ਕਈ ਵਾਰ ਇਹਦੀ ਸੈਟਿੰਗ ਆਊਟ ਹੋਈ ਹੁੰਦੀ ਆ, ਉਹ ਪੰਜ ਜਾਂ ਛੇ ਤੇ ਹੀ ਖੁੱਲੀ ਜਾਂਦਾ, ਓਨੀ ਬਣਦੀ ਨਹੀਂ। ਕਈ ਕਹਿੰਦੇ ਨਾ ਅਸੀਂ ਗੱਡੀ ਦਾ, ਤੈਨੂੰ ਹਿੰਦੀ ਵਾਲਿਆਂ ਦੀਆਂ ਬਾਹਲੀਆਂ ਵੀਡੀਓ ਆਉਂਦੀਆਂ, ਅਸੀਂ ਪਿਕਅਪ ਵਧਾ ਦਿੰਦੇ ਗੱਡੀ ਦੀ, ਉਹ ਆਹ ਕਰਦੇ ਆ, ਉਹ ਇਹਦੀ ਸੈਟਿੰਗ ਹੈ ਜੀ ਇਸ ਹਿਸਾਬ ਨਾਲ ਕਰ ਦਿੰਦੇ ਆ, ਭਾਵੇਂ ਆਰਪੀਐਮ ਜਿੰਨੀ ਮਰਜ਼ੀ ਵਧਾ ਦੇ, ਜਿੰਨੀ ਮਰਜ਼ੀ ਰੇਸ ਕਰਦੇ, ਇਹ ਖੁੱਲਦਾ ਹੀ ਨਹੀਂ, ਉੱਥੇ ਸੈੱਟ ਕਰ ਦਿੰਦੇ ਆ। ਤੇ ਆਪਾਂ ਹੁਣ ਇਹ ਟਰਬੋ ਲਾਉਣਾ ਹੈ ਜਿਹਦੇ ਟਰੈਕਟਰ ਦੇ ਏਅਰ ਕੂਲਰ ਹੈ ਨਹੀਂਗਾ, ਆਪਣੇ ਦੋ ਹੀ ਹੌਸ ਪੈਪ ਆ, ਆਪਾਂ ਇਹਨੂੰ ਇਹ ਜਿਹੇ ਹਿਸਾਬ ਨਾਲ ਸੈੱਟ ਕਰ ਦਾਂਗੇ, ਜੇ ਚਾਰ ਹਜ਼ਾਰ ਪੰਤਾਲੀ ਸੌ ਆਰਪੀਐਮ ਤੇ ਜਾਊਗਾ ਫੇਰ ਇਹ ਖੁੱਲੂਗਾ, ਨਹੀਂ ਛੇਤੀ ਨਹੀਂ ਖੁੱਲਦਾ ਇਹ। ਆਹ ਵੀ ਦੇਖੋ ਹੁਣ ਤੈਨੂੰ ਮੈਂ ਇਹ ਮੈਂ ਜੁਗਾੜ ਕੀਤਾ ਵਾ, ਤੁਸੀਂ ਵੀ ਕਰ ਸਕਦੇ ਹੋ। ਇੰਡੀਆ ਪੈਪ।
ਹਾਂਜੀ।
ਤੇ ਇਹ ਆਪਾਂ ਇੱਥੇ ਸਿੱਧਾ ਇੱਥੇ ਵਾ ਲਾਤਾ ਪੈਪ ਦੀ, ਠੀਕ ਹੈ।
ਹੂੰ।
ਹੁਣ ਤੂੰ ਦੇਖੀ ਕਿੰਨੇ ਦਾ ਖੁੱਲਦਾ, ਖੁੱਲ ਗਿਆ।
ਹੂੰ।
ਇੱਧਰ ਦੇਖ, ਵੀਹ ਪਾਉਂਡ ਤੇ ਖੁੱਲਦਾ ਹੈ। ਆਪਾਂ ਹੌਲੀ ਹੌਲੀ ਘਟਾਈ ਚੱਲਾਂਗੇ ਪ੍ਰੈਸ਼ਰ। ਇੱਕ ਮਿੰਟ, ਆਹ ਦੇਖੀ ਚੱਲੀ ਤੇ ਘਟਾ ਘਟੀ ਜਾਂਦਾ ਨਾ, ਮੈਂ ਤੇਰੇ ਲਈ ਕਰੀ ਚੱਲੀ। ਵੀਹ ਤੇ ਇਹਨੇ ਬੰਦ ਹੋ ਜਾਣਾ, ਜਮਾਂ ਬੰਦ ਆ। ਵੀਹ ਤੋਂ ਗਾਂਹ ਜਾਂਦਾ ਜਦੋਂ, ਉਦੋਂ ਖੁੱਲੂਗਾ, ਠੀਕ ਹੈ। ਇਹ ਇਹਦੀ ਸੈਟਿੰਗ ਹੁੰਦੀ, ਇੱਥੋਂ ਕਰ ਸਕਦੇ ਹਾਂ ਆਪਾਂ ਜਿੰਨੀ ਕਰਨੀ।